ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਜਿਵੇਂ ਕਿ ਤੁਸੀਂ ਜਾਣਦੇ ਹੋ, ਕੁਛ ਅ, ਕੁਝ ਦਿਨ ਪਹਿਲਾਂ ਕੀ ਇੱਕ ਦੋ ਦਿਨ ਪਹਿਲਾਂ ਹੀ ਜੋ ਅ, ਕੰਗਨਾ ਰਣੌਤ ਦੇ ਇੱਕ ਥੱਪੜ ਰਸੀਦ ਕੀਤਾ ਸੀਗਾ ਬੀਬਾ ਕੁਲਵਿੰਦਰ ਕੌਰ ਨੇ, ਤੇ ਤੁਹਾਨੂੰ ਦੱਸ ਦਈਏ ਵੀ ਬੀਬਾ ਕੁਲਵਿੰਦਰ ਕੌਰ ਤੇ ਕੁਛ ਪਰਚਾ ਦਰਜ ਹੋਇਆ ਹੈਗਾ ਤੇ ਉਸ ਦੇ ਵਿਰੋਧ ਲਈ ਕਿਸਾਨ ਜਥੇਬੰਦੀਆਂ ਮੂਹਰੇ ਆਈਆਂ ਨੇ। ਅੱਜ ਗੁਰਦੁਆਰਾ ਅੰਬ ਸਿੰਘ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਇੱਥੇ ਬਹੁਤ ਵੱਡਾ ਇਕੱਠ ਹੋਇਆ ਹੈਗਾ। ਇਹ ਜੋ ਇਕੱਠ ਹੈ, ਇਸ ਦੇ ਵਿੱਚ ਪੂਰੇ ਸੂਬੇ ਭਰ ਵਿੱਚੋਂ ਕਿਸਾਨ ਆਗੂ ਪਹੁੰਚੇ ਨੇ, ਕਿਸਾਨ ਵੀਰ ਪਹੁੰਚੇ ਨੇ। ਅੱਜ ਐਸਐਸਪੀ ਦਫ਼ਤਰ ਮੋਹਾਲੀ ਵਿਖੇ ਜੋ ਇੱਕ ਮੰਗ ਪੱਤਰ ਦਿੱਤਾ ਜਾਊਗਾ ਜਥੇਬੰਦੀਆਂ ਵੱਲੋਂ ਵੀ ਜੋ ਕੁਲਵਿੰਦਰ ਕੌਰ ਤੇ ਪਰਚਾ ਦਰਜ ਕੀਤਾ ਗਿਆ ਗਾ ਉਸ ਨੂੰ ਰੱਦ ਕੀਤਾ ਜਾਵੇ ਤੇ ਜੋ ਕੰਗਨਾ ਰਣੌਤ ਹੈ, ਜੋ ਉਸਨੇ ਭੱਦੀ ਸ਼ਬਦਾਵਲੀ ਵਰਤੀ ਆ ਸਿੱਖ ਕੌਮ ਤੇ, ਪੰਜਾਬ ਤੇ, ਵੀ ਪੰਜਾਬ ਦੇ ਲੋਕ ਆਤੰਕਵਾਦੀ ਨੇ ਜਾਂ ਪੰਜਾਬ ਵਿੱਚ ਆਤੰਕਵਾਦ ਪੈਦਾ ਹੋ ਰਿਹਾ ਗਾ। ਤੇ ਤੁਹਾਨੂੰ ਦੱਸ ਦਈਏ, ਇਹ ਉਹੀ ਕੰਗਨਾ ਰਣੌਤ ਹੈ ਜਿਸਨੇ ਕਿ ਜੋ ਪਹਿਲਾਂ ਕਿਸਾਨੀ ਸੰਘਰਸ਼ ਚੱਲਿਆ ਸੀਗਾ ਸਿੰਘੂ ਬਾਰਡਰ, ਟਿਕਰੀ ਬਾਰਡਰ ਤੇ, ਤੇ ਇਹਨੇ ਕਿਹਾ ਸੀਗਾ ਵੀ ਜੋ ਉੱਥੇ ਬੀਬੀਆਂ ਵਾਂ, ਮਾਤਾਵਾਂ, ਭੈਣਾਂ ਪਹੁੰਚੀਆਂ ਨੇ, ਉਹ ਸੌ ਸੌ ਰੁਪਏ ਵਿੱਚ ਉੱਥੇ ਦਿਹਾੜੀ ਤੇ ਪਹੁੰਚੀਆਂ ਨੇ, ਤੇ ਉਸ ਨੂੰ ਲੈ ਕੇ ਵੀ ਕਾਫੀ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਸੀਗਾ। ਤੇ ਇਸ ਦੇ ਤਹਿਤ ਹੀ ਕੁਛ ਬੀਬਾ ਕੁਲਵਿੰਦਰ ਕੌਰ ਨੂੰ ਵੀ ਗੁੱਸਾ ਸੀਗਾ ਤੇ ਉਸਨੇ ਕੰਗਨਾ ਰਣੌਤ ਦੇ ਇੱਕ ਥੱਪੜ ਰਸੀਦ ਕੀਤਾ, ਜਿਸ ਦੀ ਗੂੰਜ ਪੂਰੇ ਦੇਸ਼ ਭਰ ਵਿੱਚ ਪਹੁੰਚੀ ਹੈ। ਤੇ ਅੱਜ ਜੋ ਇੱਥੇ ਦਾ ਮਾਹੌਲ ਹੈ ਤੁਹਾਨੂੰ ਦਿਖਾਉਂਦੇ ਰਵਾਂਗੇ, ਵੱਡੇ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਵਾਂਗੇ, ਕਿਸਾਨ ਵੀਰ ਜੋ ਪਹੁੰਚਿਆ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਤੁਸੀਂ ਬਣੇ ਰਹੋ, ਦੇਖਦੇ ਰਹੋ The Vision Punjab, ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਵਾਂਗੇ। ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਗੁਰਦੁਆਰਾ ਅੰਬ ਸਾਹਿਬ ਵਿਖੇ ਅ, ਪਹੁੰਚੇ ਹੋਏ ਹਾਂ, ਜਿੱਥੇ ਕਿ ਸਾਰੇ ਹੀ ਕਿਸਾਨ ਜਥੇਬੰਦੀਆਂ, ਸਾਰੀਆਂ ਨਹੀਂ ਮਤਲਬ ਤਕਰੀਬਨ ਜ- ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪਹੁੰਚੇ ਆ ਤੇ ਉਹ ਹੋਰ ਕਿਸਾਨ ਜਥੇ ਇੱਥੇ ਪਹੁੰਚੇ ਨੇ। ਤੇ ਇੱਥੇ ਦੇਖਿਆ ਜਾਵੇ ਵੀ ਚਾਰੋਂ ਪਾਸੇ, ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਵੇ, ਜੋ ਕਿਸਾਨ ਵੀਰ ਬੈਠੇ ਨੇ, ਇੰਨੀ ਧੁੱਪ ਆ ਤੇ ਛਾਂ ਦੀ ਭਾਲ ਕੀਤੀ ਜਾ ਰਹੀ ਹੈ। ਜਿੱਥੇ ਵੀ ਛਾਂ ਦਿਖ ਰਹੀ ਆ ਉੱਥੇ ਕਿਸਾਨ ਵੀਰ ਬੈਠ ਰਹੇ ਨੇ। ਤੇ ਹੁਣ ਤੁਹਾਡੇ ਨਾਲ ਗੱਲਬਾਤ ਵੀ ਕਰਵਾਵਾਂਗੇ, ਸਾਡੇ ਇੱਥੇ ਜੋ ਕਿਸਾਨ ਵੀਰ ਬੈਠੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਹੁਣੀ ਇੱਥੇ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਕੀ ਮਾਹੌਲ ਆ, ਕੀ ਗੱਲਬਾਤ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਇਹ ਦੱਸੋ ਜੀ ਤੁਸੀਂ ਪਹਿਲਾਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਜੀ ਸੁਲਤਾਨਪੁਰ ਲੋਧੀ ਜ਼ੋਨ ਭਾਈ ਲਾਲੋ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡੱਲਾ ਸਾਹਿਬ ਜ਼ੋਨ, ਡਿਸਟ੍ਰਿਕਟ ਕਪੂਰਥਲਾ।
ਠੀਕ ਹੈ ਜੀ, ਕਪੂਰਥਲਾ।
ਹਾਂਜੀ।
ਅੱਛਾ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਜੋ ਮਾਹੌਲ ਆ, ਜੋ ਇੱਕ ਜੋ ਕਾਰਨਾਮਾ ਹੋਇਆ ਕੁਝ ਦਿਨ ਪਹਿਲਾਂ, ਜੋ ਬੀਬਾ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ ਗਲ 'ਤੇ ਥੱਪੜ ਰਸੀਦ ਕੀਤਾ, ਤੇ ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕੀ ਉਹਨੇ ਸਹੀ ਕੀਤਾ ਜਾਂ ਜੋ ਤੁਹਾਡੀ ਕੀ ਸੋਚ ਵਿਚਾਰ ਆ, ਤੁਹਾਡਾ ਪੁਆਇੰਟ ਆਫ View ਕੀ ਆ, ਦੱਸੋ।
ਹਾਂਜੀ, ਹਾਂਜੀ, ਅਸੀਂ ਸਾਡਾ ਇਹ ਪੁਆਇੰਟ ਆ ਜੀ, ਵੇਖੋ ਅਸੀਂ ਕਿਸਾਨ ਜਿਹੜੀ ਜਿਹੜੀ ਸਰਕਾਰ ਆ ਮਾਂ ਪਿਓ ਹੁੰਦੀ ਆ, ਸਰਕਾਰ ਦੇ ਕੋਲੋਂ ਹਰ ਇੱਕ ਤਬਕੇ ਨੇ ਆਪਦੀਆਂ ਮੰਗਾਂ ਰੱਖਣੀਆਂ ਹੁੰਦੀਆਂ। ਇਸੇ ਤਰ੍ਹਾਂ ਕਿਸਾਨਾਂ ਦਾ ਬਹੁਤ ਆਤਮ ਹੱਤਿਆਵਾਂ ਕਰ ਰਹੇ ਆ, ਜੋ ਐਮ ਐਸ ਪੀ ਹੋਰ ਕਿਸਾਨ ਨੇ ਮਾੜੇ ਕਾਨੂੰਨ ਕੱਢੇ ਸੀ ਉਹਨੂੰ ਰੱਦ ਕਰਾਉਣ ਵਾਸਤੇ ਸਾਡੇ ਧਰਨੇ ਚੱਲਦੇ ਸੀ। ਤੇ ਮੈਡਮ ਕੰਗਣਾ ਰਣੌਤ ਨੇ ਵੀ ਉਦੋਂ ਵੀ ਆਖਿਆ ਸੀ ਵੀ ਟਕੇ ਟਕੇ ਦੀਆਂ ਮਾਈਆਂ ਬੈਠੀਆਂ ਸੌ ਸੌ ਦਿਹਾੜੀ ਲੈ ਕੇ, ਤੇ ਸਾਡੇ ਸਿੱਖਾਂ ਪ੍ਰਤੀ ਇਹਨੇ ਬਹੁਤ ਉਦੋਂ ਵੀ ਅੱਗ ਉਗਲੀ ਸੀ। ਹੁਣ ਜਿਹੜਾ ਵਿਸ਼ਾ ਤਾਂ ਹੋਰ ਪਾਸੇ ਨੂੰ ਤੁਰ ਪਿਆ। ਇਹ ਸਾਡੀ ਜਿਹੜੀ ਭੈਣ ਆ ਕੁਲਵਿੰਦਰ ਕੌਰ, ਇਹ ਫੌਜ ਦੇ ਵਿੱਚ ਤੈਨਾਤ ਆ ਪੰਦਰਾਂ ਸਾਲ ਤੋਂ, ਬਹੁਤ ਵਧੀਆ ਸਾਫ਼ ਸੁਥਰੀ ਇਹ ਆਪਦੀ ਨੌਕਰੀ ਕਰ ਰਹੀ ਆ। ਜਦੋਂ ਉਹਨੇ ਇਹਨੂੰ ਫੋਨ ਤੇ ਪਰਸ ਵਗੈਰਾ ਟਰੇਸ ਟਰੇਜ ਰੱਖਣ ਲਈ ਕਿਹਾ ਤੇ ਇਹਨੇ ਉਹਦੇ ਜਿਹੜਾ ਨਾਂ ਇੱਥੇ ਨੇਮ ਪਲੇਟ ਲੱਗਾ ਸੀ ਆਂਦੀ ਵੀ ਕੌਰ ਖਾਲਸਤਾਨੀ, ਇਹਦੇ ਤੋਂ ਫਿਰ ਸਾਡੀ ਭੈਣ ਨੂੰ ਗੁੱਸਾ ਚੜਿਆ।
ਅੱਛਾ ਜੀ।
ਉਸ ਟਾਈਮ ਇਹ ਭੈਣ ਦੀ ਜਿਹੜੀ ਮਾਤਾ ਸੀ, ਭਰਾ ਸੀ, ਇਹ ਸਾਰਾ ਪਰਿਵਾਰ ਇੱਥੇ ਧਰਨੇ 'ਤੇ ਬੈਠਾ ਸੀ। ਇਹ ਗੁੱਸੇ ਦੇ ਵਿੱਚ ਆ ਕੇ ਜਦੋਂ ਆਪਾਂ ਵੇਖੋ ਕੁਦਰਤੀ ਗੱਲ, ਕਿਸੇ ਦੇ ਮਾਂ ਪਿਓ ਨੂੰ ਗਲਤ ਸ਼ਬਦ ਬੋਲਾਂਗੇ ਕਿਸੇ ਚੀਜ਼ ਦੀ ਵੀ ਹੱਦ, ਉਹਨੂੰ ਉਕਸਾਇਆ ਗਿਆ ਤਾਂ ਉਹਨੇ ਥੱਪੜ ਮਾਰਿਆ। ਇਹ ਕੋਈ ਪਰਿਵਾਰ ਕ੍ਰਾਈਮ ਕਰਨ ਵਾਲਾ ਨਹੀਂ, ਇਹਨਾਂ ਦੇ ਚਾਰ ਪੰਜ ਜੀ ਜਿਹੜੇ ਜਿਨ੍ਹਾਂ ਨੇ ਪੈਂਹਠ ਇਕਹੱਤਰ ਦੀਆਂ ਲੜਾਈਆਂ ਲੜੀਆਂ। ਇਹ ਦੇਸ਼ ਭਗਤ ਪਰਿਵਾਰ ਆ, ਕਿਸਾਨ ਆ, ਅੰਨਦਾਤਾ, ਇਹ ਇਹ ਕੋਈ ਕ੍ਰਿਮੀਨਲ ਲੋਕ ਨਹੀਂ। ਇਹਨਾਂ ਦਾ ਪਿਛਲਾ ਇਤਿਹਾਸ ਵੇਖਿਆ ਜਾਵੇ, ਉਹਨਾਂ ਨੇ ਸਗੋਂ ਜਿਹੜੀ ਕੰਗਣਾ ਰਣੌਤ ਨੇ ਜਿਹੜੀ ਗੱਲਬਾਤ ਕੀਤੀ ਆ, ਬਾਅਦ 'ਚ ਉਹਦੀ ਭੈਣ ਰੰਗੋਲੀ ਆਈ, ਉਹਨੇ ਵੀ ਸਾਨੂੰ ਸਿੱਖਾਂ ਨੂੰ ਅੱਤਵਾਦੀ ਦੱਸਿਆ। ਤੁਸੀਂ ਦੱਸੋ ਅਸੀਂ ਸਾਡੇ ਕੋਲ ਕੋਈ ਅਸਲਾ ਹੈਗਾ?
ਜਿੰਨਾ ਜਿੰਨਾ ਪੰਜਾਬ ਅੱਜ ਇੱਥੇ ਢੁੱਕ ਗਿਆ, ਸੱਚਾਈ ਦੇ ਪਹਿਰੇਦਾਰ ਆ। ਇੱਥੇ ਇਹ ਨਹੀਂ ਜਿਹੜੀਆਂ ਸਿਆਸੀ ਰੈਲੀਆਂ ਹੁੰਦੀਆਂ ਉਹਦੇ 'ਚ ਹੁੰਦਾ ਸ਼ਾਮ ਨੂੰ ਸ਼ਰਾਬ ਪਿਆਵਾਂਗੇ। ਇਹਨਾਂ ਵਿਚਾਰਿਆਂ ਕਿਸੇ ਰੋਟੀ ਖਾਧੀ ਆ, ਕਿਸੇ ਖਾਣੀ ਆ। ਇਹ ਜਿੰਨੀ ਸੰਗਤ ਇੱਥੇ ਆਈ ਅਣਖ ਦੀ ਖਾਤਰ ਆਈ ਆ, ਕਿਸੇ ਲਾਲਚ ਦੇ ਖਾਤਰ ਨਹੀਂ ਆਈ। ਇੱਥੇ ਰੌਲਾ ਹੁਣ ਸੱਚ ਦਾ ਤੇ ਝੂਠ ਦਾ। ਅਸੀਂ ਇਹ ਚਾਹੁੰਦੇ ਸਾਰੇ ਜਿੰਨੀਆਂ ਜਥੇਬੰਦੀਆਂ ਵੀ ਕੰਗਣਾ ਰਣੌਤ ਤੇ ਤੋਂ ਦੀ ਭੈਣ ਤੇ ਇਹਦੇ ਕੋਲ ਬਹੁਤ ਉੱਚਾ ਉਹਦਾ ਇਸ ਟਾਈਮ ਐਮ ਪੀ ਆ, ਜਿਹੜੇ ਪੰਜ ਸੌ ਪੰਤਾਲੀ ਮੈਂਬਰ ਬਣੇ ਆ ਲੋਕ ਸਭਾ ਦੇ, ਉਹਦੇ ਵਿੱਚੋਂ ਇੱਕ ਆ। ਇਹ ਆਪਣਾ ਸੁਭਾਅ ਬਦਲੇ। ਇਹ ਹੁਣ ਉਹ ਕਲਾਕਾਰ ਨਹੀਂ ਗੀ ਰਹਿ ਗਈ ਨਿਰੀ, ਇਹਦੀ ਜ਼ਿੰਮੇਵਾਰੀ ਬਹੁਤ ਜ਼ਿਆਦੀ ਆ। ਵੇਖੋ, ਸਿੱਖ ਹਰ ਇੱਕ ਧਰਮ ਦਾ, ਹਰ ਇੱਕ ਬੀਬੀ ਦਾ ਸਤਿਕਾਰ ਕਰਦੇ ਆ। ਜਿੰਨੇ ਬਿਆਨ ਆਏ ਹੁਣ ਤੱਕ ਕਿਸਾਨ ਜਥੇਬੰਦੀਆਂ ਦੇ ਪਰਿਵਾਰਕ ਮੈਂਬਰਾਂ ਦੇ, ਸਾਡੇ ਵੀ ਕਿਸੇ ਪਰਿਵਾਰਕ ਮੈਂਬਰ ਨੇ ਇਹਨੂੰ ਮਾੜਾ ਬੋਲਿਆ? ਇਹਦੀ ਭੈਣ ਆਈ, ਉਹ ਵੀ ਖਾਲਿਸਤਾਨੀ। ਦੱਸੋ, ਅਸੀਂ ਖਾਲਿਸਤਾਨੀ? ਅਸੀਂ ਤਾਂ ਦੇਸ਼ ਦਾ ਭੰਡਾਰ ਭਰਨ ਵਾਲੇ, ਲੋਕਾਂ ਦੇ ਢਿੱਡ ਭਰਨ ਵਾਲੇ, ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਅਸੀਂ ਅਨਾਜ ਪੈਦਾ ਕਰਨ ਵਾਲੇ। ਜਦੋਂ ਸਾਡੇ ਪੱਲੇ ਕੁਛ ਨਹੀਂ ਪੈਂਦਾ ਤੇ ਫਿਰ ਅਸੀਂ ਮੰਗਾਂ ਵੀ ਮੰਗਣੀਆਂ, ਅਸੀਂ ਧਰਨੇ ਵੀ ਦੇਣੇ ਆ, ਆਪਦੇ ਹੱਕਾਂ ਵਾਸਤੇ ਲੜ ਰਹੇ ਹਾਂ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਆ ਜੋ ਬਾਈ ਜੀ ਉਹਨਾਂ ਨੇ ਦੱਸੀ ਹੈ ਜੋ ਸਾਰੀ ਗੱਲਬਾਤ। ਬਾਈ ਜੀ, ਤੁਸੀਂ ਕੁਝ ਕਹਿ ਰਹੇ ਸੀਗੇ ਵੀ ਬੀਬਾ ਦੇ ਕੋਈ ਘਰ ਪਰਿਵਾਰ ਬਾਰੇ ਕੁਝ ਦੱਸ ਰਹੇ ਸੀ।
ਬੀਬਾ ਦੇ ਪਰਿਵਾਰ ਬਾਰੇ ਮੈਂ ਦੱਸ ਰਿਹਾ ਸੀ ਵੀ ਇਹਨਾਂ ਦੇ ਪੰਜ ਘਰ ਦੇ ਫੌਜੀ ਮੈਂਬਰ ਫੌਜੀ ਹੋਏ ਆ, ਫੌਜ ਦੇ ਵਿੱਚ ਨੌਕਰੀ ਕੀਤੀ ਆ। ਇਹ ਜਿਸ ਤਰ੍ਹਾਂ ਇਹਨਾਂ ਦੱਸਿਆ, ਕ੍ਰਿਮੀਨਲ ਨਹੀਂ ਦੇ ਕੋਈ ਵੀ, ਇਸ ਕਰਕੇ ਉਹਨਾਂ ਦੇਸ਼ ਦੀ ਸੇਵਾ ਕੀਤੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ।
ਇਹ ਕੰਗਣਾ ਰਣੌਤ ਵਾ, ਇਹਨਾਂ ਦੇ ਵਿੱਚੋਂ ਕੋਈ ਫੌਜ 'ਚ ਹੋਇਆ?
ਹਾਂਜੀ,
ਕੋਈ ਕੋਈ ਫੌਜ ਦੇ ਵਿੱਚ ਜਿਹਨੇ ਦੇਸ਼ ਦੀ ਸੇਵਾ ਕੀਤੀ ਹੋਵੇ?
ਮਤਲਬ ਪੁੱਠੇ ਸਿੱਧੇ ਬਿਆਨ ਹੀ ਦੇ ਰਹੇ ਆ ਬਸ।
ਇਹਨੂੰ ਤੇ ਇਹਨੂੰ ਸਿਰਫ ਇੱਕ ਇਸ ਕਰਕੇ ਐਮਪੀ ਬਣਾਇਆ ਗਿਆ, ਟਿਕਟ ਦਿੱਤੀ ਗਈ ਬੀਜੇਪੀ ਵੱਲੋਂ ਕਿ ਇਹਨੇ ਬੀਬੀਆਂ ਬਾਰੇ ਮੰਦੇ ਸ਼ਬਦ ਬੋਲੇ ਸੀ, ਉਹਦੇ ਉਹਦੇ ਕਰਕੇ ਇਹਨੂੰ ਟਿਕਟ ਦਿੱਤੀ ਗਈ ਆ।
ਮੰਨਦੇ ਸਾਹਿਬ। ਹਾਂਜੀ
ਤੇ ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਮੈਸੇਜ ਇੱਕ ਦੇਣਾ ਚਾਹੁੰਦਾ ਵਾਂ ਸਾਰੇ ਪੰਜਾਬ ਦੇ ਅਣਖੀ ਲੋਕਾਂ ਨੂੰ, ਯੋਧਿਆਂ ਨੂੰ, ਜ਼ਿਮੀਂਦਾਰਾਂ ਨੂੰ, ਭਰਾਵਾਂ ਨੂੰ ਕਿ ਜਿੱਦਾਂ ਆਲ ਵਰਲਡ ਦੇ ਵਿੱਚ ਇਸ ਬੀਬੀ ਕੁਲਵਿੰਦਰ ਕੌਰ ਦੇ ਜਿਹੜੀ ਇਹ ਬਹਾਦਰੀ ਵਾਲਾ ਕੰਮ ਇੱਥੇ ਗਿਣਦੇ ਆ ਜਿਹੜਾ ਕੀਤਾ ਵਾ, ਤਾਂ ਕਿ ਇਹ ਕੰਗਣਾ ਰਣੌਤ ਅੱਗੇ ਤੋਂ ਇਹ ਸਮਝ ਜਾਵੇ ਕਿ ਮੈਂ ਜਿਹੜੇ ਮਾੜੇ ਬੋਲ ਆ ਉਹ ਬੋਲਣੇ ਛੱਡ ਜਾਵਾਂ।
ਹਾਂਜੀ
ਇੱਕ ਮੈਂ ਸ਼ੇਅਰ ਦੇ ਵਿੱਚ ਕਹਿਣਾ ਚਾਹੁੰਦਾ ਵਾਂ ਆਪਣੇ ਸਾਰੇ ਭਰਾਵਾਂ ਨੂੰ ਕਿ ਉਹਨਾਂ ਕੌਮਾਂ ਕੀ ਸੁੱਖਾਂ ਦੇ ਸਾਹ ਲੈਣੇ, ਆਗੂ ਜਿੱਥੋਂ ਦੇ ਮੱਥੇ ਸੜੇ ਹੋਵਣ, ਉੱਥੇ ਹੋਰਨਾਂ ਦੇ ਲੱਗਦੇ ਦਾਅ ਆ ਕੇ, ਸਕੇ ਭਰਾ ਜਿਸ ਘਰ ਵਿੱਚ ਲੜੇ ਹੋਵਣ, ਉਸ ਚੌਂਕੇ 'ਚ ਰੋਟੀ ਦੀ ਆਸ ਕਾਹਦੀ, ਔਰਤ ਮਰਦ ਨੇ ਸੋਟੇ ਜਿੱਥੇ ਫੜੇ ਹੋਵਣ, ਉਹਨਾਂ ਕੌਮਾਂ ਦਾ ਖਾਲਸਾ ਜੀ ਰੱਬ ਰਾਖਾ, ਜਿਨ੍ਹਾਂ ਕੌਮਾਂ ਵਿੱਚੋਂ ਚੰਦਰੇ ਧੜੇ ਹੋਣ। ਜਿਹੜੀਆਂ ਕੌਮਾਂ ਦੇ ਵਿੱਚ ਧੜੇਬੰਦੀ ਆ, ਉਹਨਾਂ ਸਾਰਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਸ ਭੈਣ ਕੁਲਵਿੰਦਰ ਕੌਰ ਦਾ ਸਾਥ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਬੀਬੀਆਂ ਜਿਹੜੇ ਕਿ ਸਿੱਖਾਂ ਬਾਰੇ ਜਾਂ ਪੰਜਾਬ ਬਾਰੇ ਮਾੜਾ ਬੋਲਦੀਆਂ, ਉਹਨਾਂ ਨੂੰ ਜਿਹੜਾ ਸੁਚੇਤ ਕਰ ਸਕੇ ਕਿ ਅੱਗੇ ਤੋਂ ਇਹੋ ਜ਼ਹਿਰ ਉਗਲਣੀ ਜਿਹੜੀ ਉਹ ਬੰਦ ਕਰ ਦੇਣ।
ਬਾਈ ਜੀ ਉਹਨਾਂ ਨੇ ਜੋ ਗੱਲਬਾਤ ਕੀਤੀ, ਇੱਕ ਸ਼ੇਰ ਵੀ ਸੁਣਾਇਆ ਵੀ ਜੋ ਧੜੇਬਾਜ਼ੀ ਆਪਣੀ ਕੌਮ ਦੇ ਵਿੱਚ ਹੋਊਗੀ ਤਾਂ ਉਹ ਕੌਮ ਬਹੁਤ ਛੇਤੀ ਵਿਲੁਪਤ ਹੋ ਜਾਂਦੀ ਆ, ਖਤਮ ਹੋ ਜਾਂਦੀ ਆ। ਤੇ ਇਹਨਾਂ ਦਾ ਕਹਿਣ ਦਾ ਪੂਰਾ ਮਕਸਦ ਇਹ ਸੀਗਾ ਵੀ ਧੜੇਬਾਜ਼ੀ ਤੋਂ ਦੂਰ ਹੋ ਕੇ, ਇੱਕ ਸਾਰ ਹੋ ਕੇ, ਇੱਕ ਸਾਥ ਹੋ ਕੇ ਆਪਣੀ ਕੌਮ ਦਾ ਜੋ ਨੁਮਾਇੰਦਗੀ ਕਰਨੀ ਚਾਹੀਦੀ ਆ। ਹਰ ਇੱਕ ਬੰਦੇ ਨੂੰ, ਹਰ ਇੱਕ ਵਰਗ ਦੇ, ਹਰ ਇੱਕ ਉਮਰ ਦੇ ਇਨਸਾਨ ਨੂੰ ਆਪਣੇ ਸੂਬੇ ਲਈ, ਆਪਣੀ ਕੌਮ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ। ਤੇ ਫਿਲਹਾਲ ਦੀ ਘੜੀ ਗੁਰਦੁਆਰਾ ਅੰਬ ਸਾਹਿਬ ਵਿਖੇ ਦੇਖਿਆ ਜਾਵੇ ਵੀ ਕਿਸਾਨ ਵੀਰ ਪੂਰੇ ਜੋਸ਼ੋ ਖਰੋਸ਼ ਨਾਲ ਪਹੁੰਚੇ ਨੇ ਬੀਬਾ ਕੁਲਵਿੰਦਰ ਕੌਰ ਦੀ ਸਪੋਰਟ ਲਈ। ਤੇ ਜੋ ਕੁਲਵਿੰਦਰ ਕੌਰ ਨੇ ਕੀਤਾ ਗਾ, ਆਪਣੀ ਉਹਦੀ ਅਣਖ ਮਰੀ ਹੋਈ ਨਹੀਂ ਸੀਗੀ, ਜਾਗੀ ਅਣਖ ਨੂੰ ਲੈ ਕੇ ਉਸਨੇ ਜੋ ਥੱਪੜ ਮਾਰਿਆ ਕੰਗਨਾ ਰਣੌਤ ਦੀ ਗੱਲ ਦੇ ਵਿੱਚ, ਉਹ ਜੇ ਦੇਖਿਆ ਜਾਵੇ ਉਹਦੀ ਗੱਲ ਨਹੀਂ ਸੀਗੀ, ਉਸਦਾ ਜੋ ਹੰਕਾਰ ਸੀਗਾ ਉਸ 'ਤੇ ਉਹਨੇ ਉਹ ਥੱਪੜ ਮਾਰਿਆ ਗਾ। ਉਸਦੇ ਮੰਦੇ ਬੋਲ ਬੋਲਣ ਦੇ ਕਾਰਨ ਹੀ ਉਸ ਨੂੰ ਇਹ ਨਤੀਜਾ ਭੁਗਤਣਾ ਪਿਆ। ਤੇ ਹੁਣ ਜੋ ਇੱਥੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਿਸਾਨ ਵੀਰ ਪਹੁੰਚੇ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਵਾਂਗੇ। ਕੌਰ ਨੇ ਜੋ ਥੱਪੜ ਮਾਰਿਆ ਸੀਗਾ, ਉਸ ਤੋਂ ਬਾਅਦ ਉਸ 'ਤੇ ਕੁਝ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਪਰਚਾ ਹੋਇਆ ਗਾ, ਉਸ ਨੂੰ ਅਰੈਸਟ ਵੀ ਕੀਤਾ ਗਾ ਤੇ ਨੌਕਰੀ ਤੋਂ ਸਸਪੈਂਡ ਵੀ ਕੀਤਾ ਗਿਆ ਗਾ। ਤੇ ਉਹ ਉਸ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਾ ਹੋਵੇ, ਇਹ ਸਾਰੇ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੀਆਂ ਨੇ। ਅੱਜ ਜੋ ਜਥੇਬੰਦੀਆਂ ਪਹੁੰਚ ਕੇ ਅਗਲੀ ਕਾਰਵਾਈ ਕੀ ਹੋਵੇਗੀ, ਇਹ ਗੱਲਬਾਤ ਆਪਾਂ ਪੁੱਛਾਂਗੇ, ਕਿਸੇ ਹੋਰ ਆਗੂਆਂ ਨਾਲ ਗੱਲਬਾਤ ਕਰਾਂਗੇ, ਉਹ ਦੱਸਣਗੇ ਵੀ ਜੋ ਅਗਲੀ ਕਾਰਵਾਈ ਕੀ ਹੋਊਗੀ। ਤੁਹਾਨੂੰ ਦਿਖਾਉਂਦੇ ਰਵਾਂਗੇ, ਤੁਸੀਂ ਦੇਖਦੇ ਰਹੋ The Vision Punjab.